ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਓਪਲ ਫਾਰਮ ਵਾਲੀ ਕੁੜੀ ਦੀ, ਜੋ ਟਰੈਕਟਰ ਚਲਾਉਂਦੀ ਹੈ, ਜਿਸ ਦਾ ਆਪਣੇ ਮੰਗੇਤਰ ਨਾਲ ਰੌਲਾ ਪੈ ਗਿਆ ਸੀ। ਹੁਣ 2-4 ਦਿਨ ਪਹਿਲਾਂ ਦੀ ਗੱਲ ਹੈ ਤੇ ਉਹਨਾਂ ਕਾਫੀ ਇੱਕ ਦੂਜੇ ਤੇ ਦੋਸ਼ ਲਾਏ। ਉਹਨੇ ਕਿਹਾ ਉਸ ਦਾ ਕਸੂਰ ਹੈ, ਉਸ ਨੇ ਕਿਹਾ ਉਸ ਦਾ ਕਸੂਰ ਹੈ। ਕਾਫੀ ਰੌਲਾ ਪਿਆ। ਕੁੜੀ ਨੇ ਲੋਕਾਂ ਅੱਗੇ ਅਪੀਲ ਵੀ ਕੀਤੀ ਕਿ ਮੇਰੀ ਮਦਦ ਕੀਤੀ ਜਾਏ, ਮੇਰੇ ਨਾਲ ਧੋਖਾ ਹੋਇਆ ਹੈ। ਜਦੋਂ ਲੋਕ ਅੱਗੇ ਆਏ, ਲੋਕਾਂ ਨੇ ਉਸ ਕੁੜੀ ਦੀ ਗੱਲ ਸੁਣੀ ਤੇ ਲੋਕਾਂ ਨੇ ਕਿਹਾ, ਅਸੀਂ ਮੁੰਡੇ ਨੂੰ ਵੀ ਧਮਕੀਆਂ ਦਿੱਤੀਆਂ ਮਾਰਨ ਦੀਆਂ। ਕਿਸੇ ਨੇ ਕਿਹਾ ਅਸੀਂ ਇੰਝ ਕਰਾਂਗੇ, ਕਿਸੇ ਨੇ ਕਿਹਾ ਅਸੀਂ ਇੰਝ ਕਰਾਂਗੇ। ਜਦੋਂ ਗਰਾਊਂਡ ਭਖਿਆ ਤੇ ਜਦੋਂ ਸੋਸ਼ਲ ਮੀਡੀਏ ਤੇ ਪੂਰੀਆਂ ਜਿਹੜੀਆਂ ਵੀਡੀਓ ਸੀ, ਇਹ ਵਾਇਰਲ ਹੋ ਰਹੀਆਂ ਸਨ। ਜਦੋਂ ਲੋਕ ਕੋਈ ਹੱਕ ਵਿੱਚ ਆਇਆ, ਕੋਈ ਮੁੰਡੇ ਦੇ ਹੱਕ ਵਿੱਚ ਆਇਆ, ਕੋਈ ਕੁੜੀ ਦੇ ਹੱਕ ਵਿੱਚ ਆਇਆ, ਜਦੋਂ ਗਰਾਊਂਡ ਸਾਰਾ ਭਖਿਆ ਤਾਂ ਫਿਰ ਕੀ ਹੋਇਆ? ਫਿਰ ਦੋਨਾਂ ਨੇ ਸਮਝੌਤਾ ਕਰ ਲਿਆ। ਪਰ ਜਿਹੜੇ ਲੋਕ ਉਹਨਾਂ ਦੇ ਜਲਦਬਾਜ਼ੀ ਦੇ ਵਿੱਚ ਉਹਨਾਂ ਦੇ ਹੱਕ 'ਚ ਆਏ, ਭਾਵੇਂ ਉਹ ਮੁੰਡੇ ਵਾਲਿਆਂ ਦੇ ਹੱਕ ਵਿੱਚ ਆਏ, ਭਾਵੇਂ ਕੁੜੀ ਵਾਲਿਆਂ ਦੇ ਹੱਕ ਵਿੱਚ ਆਏ, ਪਰ ਉਹਨਾਂ ਨੇ ਜਲਦਬਾਜ਼ੀ ਵਿੱਚ ਬਹੁਤ ਬਿਆਨਬਾਜ਼ੀਆਂ ਕੀਤੀਆਂ ਤੇ ਉਹ ਜਿਹੜਾ ਜਲਦਬਾਜ਼ੀ ਦੇ ਵਿੱਚ ਲਿਆ ਗਿਆ ਫੈਸਲਾ ਸੀ, ਉਹ ਮੁੰਡੇ ਨੂੰ ਮਾਰਨ ਦੀਆਂ ਧਮਕੀਆਂ ਵੀ ਮਿਲੀਆਂ। ਪਰ ਜਦੋਂ ਗਰਾਊਂਡ ਪੂਰਾ ਭਖਿਆ ਤੇ ਉਹਨਾਂ ਦੋਨਾਂ ਧਿਰਾਂ ਨੇ ਫਿਰ ਸਮਝੌਤਾ ਕਰ ਲਿਆ। ਹਾਲਾਂਕਿ ਕਸੂਰ ਇੱਕ ਧਿਰ ਦਾ ਨਹੀਂ ਹੁੰਦਾ, ਤਾੜੀ ਦੋਨਾਂ ਹੱਥਾਂ ਦੇ ਨਾਲ ਵੱਜਦੀ ਹੈ। ਜੇਕਰ ਮੁੰਡੇ ਦਾ ਕਸੂਰ ਸੀ ਤਾਂ ਕੁੜੀ ਦਾ ਵੀ ਨਾਲ ਉਨਾ ਹੀ ਕਸੂਰ ਸੀ, ਕਿਉਂਕਿ ਕੁੜੀ ਨੇ ਵੀ ਜਿਹੜੀਆਂ ਮਰਿਆਦਾ ਸੀ, ਇੱਕ ਜਿਹੜੀ ਮੰਗੇਤਰ ਦੀ ਮਰਿਆਦਾ ਹੁੰਦੀ ਹੈ, ਉਸ ਜਿਹੜੀ ਮਰਿਆਦਾ ਨੂੰ ਉਹਨੇ ਪਾਰ ਕੀਤਾ। ਉਹ ਜਿਹੜੀ ਇੱਕ ਲਕੀਰ ਹੁੰਦੀ ਹੈ, ਮਰਿਆਦਾ ਦੀ ਲਕੀਰ ਹੁੰਦੀ ਹੈ, ਉਸ ਨੂੰ ਉਸ ਨੇ ਪਾਰ ਕੀਤਾ। ਹਾਲਾਂਕਿ ਇਹਦੇ ਵਿੱਚ ਕੁੜੀ ਦਾ ਜ਼ਿਆਦਾ ਕਸੂਰ ਸੀ, ਪਰ ਦੋਨਾਂ ਧਿਰਾਂ ਵੱਲੋਂ ਸਮਝੌਤਾ ਹੋ ਗਿਆ ਤੇ ਫਿਰ ਜਿਹੜੀਆਂ ਧਿਰਾਂ ਕੁੜੀ ਦੇ ਹੱਕ ਵਿੱਚ ਆਈਆਂ ਸੀ, ਫਿਰ ਉਹਨਾਂ ਦਾ ਕੀ ਬਣਿਆ, ਜਿਨ੍ਹਾਂ ਨੇ ਜਲਦਬਾਜ਼ੀ ਵਿੱਚ ਬਿਆਨ ਦੇ ਦਿੱਤੇ ਸੀ? ਪਰ ਹੁਣ ਉਹ ਬਿਲਕੁਲ ਉਹ ਹੁਣ ਕੀ ਕਰਨ? ਉਹਨਾਂ ਦੇ ਕੁੜੀ ਨਾਲ ਸਟੈਂਡ ਲਿਆ ਸੀ ਕਿ ਅਸੀਂ ਕਰਾਂਗੇ, ਤੇਰੀ ਮਦਦ ਕਰਾਂਗੇ। ਕੁੜੀ ਨੇ ਅਪੀਲ ਵੀ ਕੀਤੀ ਸੀ, ਪਰ ਉਹਨਾਂ ਸਮਝੌਤਾ ਕਰ ਲਿਆ। ਇੱਥੋਂ ਪਤਾ ਲੱਗਦਾ ਕਿ ਦੋਨੇ ਧਿਰ ਹੀ ਕਸੂਰਵਾਰ ਨੇ, ਮੁੰਡੇ ਵਾਲੇ ਵੀ ਤੇ ਕੁੜੀ ਵਾਲੇ ਵੀ। ਕੁੜੀ ਦਾ ਜ਼ਿਆਦਾ ਕਸੂਰ ਸੀ। ਅਗਲੀ ਗੱਲ ਆਪਾਂ ਕਰਾਂਗੇ ਟਰੱਕ ਵਾਲੇ ਮੁੰਡੇ ਦੀ, ਜਿਹਦਾ ਐਕਸੀਡੈਂਟ ਹੋਇਆ ਅਮਰੀਕਾ ਦੇ ਵਿੱਚ। ਉੱਥੇ ਬਹੁਤ ਨੁਕਸਾਨ, ਮੁੰਡੇ ਦਾ ਨੁਕਸਾਨ ਤਾਂ ਹੋਇਆ ਹੀ ਹੈ ਤੇ ਨਾਲ ਜਿਹੜੇ ਉੱਥੇ ਮਾਰੇ ਗਏ ਨੇ, ਤਿੰਨ ਲੋਕ ਮਾਰੇ ਗਏ ਨੇ ਐਕਸੀਡੈਂਟ ਦੇ ਵਿੱਚ, ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕਿਉਂਕਿ ਜਿਹੜੇ ਮੁੰਡੇ ਜਾਂਦੇ ਨੇ ਇੰਡੀਆ ਤੋਂ, ਇਹ ਕੋਈ ਟਰੱਕ ਡਰਾਈਵਰ ਨਹੀਂ ਹੁੰਦੇ, ਇਹਨਾਂ ਨੂੰ ਤਾਂ ਬੋਲੀ ਵੀ ਨਹੀਂ ਬੋਲਣੀ ਆਉਂਦੀ। ਇੱਥੇ ਜਿਵੇਂ ਚਲਾਉਂਦੇ ਨੇ ਗੱਡੀਆਂ ਰੋਡਾਂ ਦੇ ਉੱਪਰ, ਜਿੱਧਰ ਮਰਜ਼ੀ ਗੱਡੀ ਵਾੜ ਲਈ। ਇੱਥੇ ਇਹਨਾਂ ਨੂੰ ਸਾਈਨ ਬੋਰਡ ਇੰਡੀਆ 'ਚ ਵੀ ਨਹੀਂ ਪੜ੍ਹਨਾ ਆਉਂਦਾ ਕੋਈ, ਕਿਉਂਕਿ ਇਹ ਪੜ੍ਹੇ ਲਿਖੇ ਘੱਟ ਹੁੰਦੇ ਨੇ ਅਤੇ ਇਹ ਫਿਰ ਇੱਥੇ ਆਪਣੀ ਮਰਜ਼ੀ ਨਾਲ ਜਿੱਧਰ ਮਰਜ਼ੀ ਮੋੜ ਲੈਂਦੇ ਨੇ ਅਤੇ ਇਹਨਾਂ ਉੱਥੇ ਜਾ ਕੇ ਵੀ ਇਹੀ ਕੰਮ ਕੀਤਾ, ਜਿਹਦਾ ਰਿਜ਼ਲਟ ਸਾਰਿਆਂ ਦੇ ਸਾਹਮਣੇ ਹੈ। ਜਦੋਂ ਜਿਹੜੇ ਕੰਟਰੀ ਵਿੱਚ ਰਹਿਣਾ, ਉਸ ਕੰਟਰੀ ਦੀ ਬੋਲੀ ਜ਼ਰੂਰ ਆਉਣੀ ਚਾਹੀਦੀ ਹੈ। ਨਾ ਉਸ ਮੁੰਡੇ ਨੂੰ ਉੱਥੇ ਬੋਲੀ ਆ ਰਹੀ ਹੈ, ਨਾ ਉਸ ਨੂੰ ਇੰਗਲਿਸ਼ ਬੋਲੀ ਆਉਂਦੀ ਹੈ, ਨਾ ਉਸ ਨੂੰ ਕੋਈ ਸਾਈਨ ਬੋਰਡ ਪੜ੍ਹਨੇ ਆਉਂਦੇ ਨੇ। ਉਸ ਨੂੰ ਡਰਾਈਵਰੀ ਬਾਰੇ ਬਿਲਕੁਲ ਵੀ ਨੌਲੇਜ ਨਹੀਂ ਹੈ ਅਤੇ ਇੱਥੋਂ ਜਾਂਦੇ ਨੇ ਅਤੇ ਜਾ ਕੇ ਵੱਡੇ ਵੱਡੇ ਟਰਾਲਿਆਂ 'ਤੇ ਚੜ੍ਹ ਜਾਂਦੇ ਨੇ। ਜਦੋਂ ਤੁਹਾਡੇ ਕੋਲ ਡਰਾਈਵਰੀ ਬਾਰੇ ਕੋਈ ਨੌਲੇਜ ਨਹੀਂ ਹੈ, ਜੇ ਤੁਹਾਨੂੰ ਪਤਾ ਨਹੀਂ ਹੈ, ਤਾਂ ਕੋਈ ਹੋਰ ਕੰਮ ਕਰ ਲਓ, ਹੋਰ ਕੰਮ ਬੜੇ ਨੇ ਕਰਨ ਵਾਲੇ। ਪਰ ਜਦੋਂ ਫੁਕਰਪੁਣਾ ਕਰਦੇ ਨਾ, ਇੱਥੇ ਤਾਂ ਫੁਕਰਪੁਣਾ ਕਰਦੇ ਸੀ ਅਤੇ ਉੱਥੇ ਵੀ ਜਦੋਂ ਜਾ ਕੇ ਫੁਕਰਪੁਣਾ ਕਰਦੇ ਨੇ, ਫਿਰ ਇਹ ਕਾਬੂ ਆ ਜਾਂਦੇ ਨੇ। ਜਿਹੜਾ ਕੰਮ ਨਹੀਂ ਕਰ ਸਕਦੇ, ਉਹ ਨਹੀਂ ਕਰਨਾ ਚਾਹੀਦਾ। ਉਹਦੇ ਵਿੱਚ ਆਪਣਾ ਤਾਂ ਨੁਕਸਾਨ ਹੁੰਦਾ ਹੀ ਹੁੰਦਾ, ਦੂਜੇ ਦਾ ਵੀ ਨੁਕਸਾਨ ਅਸੀਂ ਕਰ ਦਿੰਦੇ ਹਾਂ। ਇਹਦੇ ਨਾਲੋਂ ਬਿਹਤਰ ਇਹੀ ਹੈ ਕਿ ਜਿਹੜੇ ਘੱਟ ਪੜ੍ਹੇ ਲਿਖੇ ਨੇ, ਜਿਨ੍ਹਾਂ ਨੂੰ ਇੰਗਲਿਸ਼ ਨਹੀਂ ਬੋਲਣੀ ਆਉਂਦੀ, ਜਿਹੜੇ ਉੱਥੇ ਦੇ ਸਾਈਨ ਬੋਰਡ ਜੋ ਰੋਡ ਦੇ ਨੇ, ਉਹ ਜਿਹੜੇ ਨਿਯਮ ਨੇ ਉੱਥੇ ਦੇ, ਉਹ ਨਿਯਮਾਂ ਨੂੰ ਨਹੀਂ ਜਾਣਦੇ, ਉਹ ਆਰਾਮ ਨਾਲ ਕੋਈ ਹੋਰ ਕੰਮ ਕਰ ਲੈਣ ਜਿਹੜਾ ਇਹਨਾਂ ਨੂੰ ਸੇਫ ਰੱਖੇ। ਐਵੇਂ ਫੁਕਰੀਆਂ ਦੇ ਵਿੱਚ ਆ ਕੇ ਵੱਡੇ ਵੱਡੇ ਟਰੱਕਾਂ 'ਤੇ, ਵੱਡੇ ਵੱਡੇ ਟਰਾਲਿਆਂ 'ਤੇ ਚੜ੍ਹ ਜਾਂਦੇ ਨੇ, ਫਿਰ ਆਪਣਾ ਨੁਕਸਾਨ ਤਾਂ ਕਰਦੇ ਹੀ ਕਰਦੇ ਨੇ, ਦੂਜਿਆਂ ਦਾ ਵੀ ਨੁਕਸਾਨ ਇਹ ਕਰਾ ਬਹਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।